ਜੈ ਸ਼੍ਰੀ ਰਾਮ। ਭਗਵਾਨ ਰਾਮ ਜੀ ਦੇ ਭਵਿਆ ਮੰਦਿਰ ਦੀ ਉਸਾਰੀ ਦੀ ਸਾਰੇ ਹੀ ਭਾਰਤ ਨਹੀਂ, ਸਾਰੀ ਦੁਨੀਆ ਵਿੱਚ ਭਗਵਾਨ ਰਾਮ ਦਾ ਨਾਮ ਲੈਣ ਵਾਲੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ, ਬਹੁਤ ਬਹੁਤ ਵਧਾਈਆਂ ਹੋਣ। ਭਗਵਾਨ ਰਾਮ ਇਸੇ ਤਰ੍ਹਾਂ ਸਾਰੀ ਖਲਕਤ ਦੇ ਉੱਤੇ ਆਪਣੀ ਕਿਰਪਾ ਬਣਾ ਕੇ ਰੱਖਣ, ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਦੁਨੀਆ ਦੇ ਅੰਦਰ ਸੁੱਖ, ਸ਼ਾਂਤੀ, ਪ੍ਰੇਮ ਜੋ ਉਹਨਾਂ ਦਾ ਸੰਦੇਸ਼ ਹੈ, ਜੋ ਅਸੀਂ ਮਰਿਆਦਾ ਪੁਰਸ਼ੋਤਮ ਰਾਮ ਕਹਿੰਦੇ ਹਾਂ, ਔਰ ਉਹਨਾਂ ਦੀ ਮਰਿਆਦਾ ਦੇ ਵਿੱਚ ਸਾਰੀ ਦੁਨੀਆ ਆਵੇ, ਸੁੱਖ ਸ਼ਾਂਤੀ ਨਾਲ ਰਹੇ ਔਰ ਦੁਨੀਆ ਤੇ ਭਲਾ ਹੋਵੇ। ਫਿਰ ਤੋਂ ਮੈਂ ਸਾਰੀ ਸੰਗਤ ਨੂੰ ਵਧਾਈ ਦਿੰਦਾ ਔਰ ਮੈਂ ਪ੍ਰਭੂ ਅੱਗੇ ਅਰਦਾਸ ਕਰਦਾ ਕਿ ਉਹ ਦੁਨੀਆ ਦੇ ਉੱਤੇ ਇਸੇ ਤਰ੍ਹਾਂ ਆਪਣੀ ਕਿਰਪਾ ਬਣਾ ਕੇ ਰੱਖੇ।
ਜੈ ਸ਼੍ਰੀ ਰਾਮ।
जय श्री राम। सारे देशवासियों को हमारी university Baba Farid university health sciences, जो पंजाब की हेल्थ यूनिवर्सिटी है, उसकी तरफ से बहुत बहुत बधाई। और इस अ, अवसर पर जो Ram mandir, रामलला का भव्य मंदिर जो बनने जा रहा है, जो हम सबका लाइफ का ड्रीम था, उसके लिए हम सब लोग यहाँ भी एकत्रित हुए हैं। पूरे विश्व में अलग अलग जगह हम लोग जो एकत्र होकर इस इस अवसर को सेलिब्रेट कर रहे हैं। ये अवसर और ऐसे अवसर हमारे जीवन में बार बार आए और रामलला के स्थापना जो होने जा रही है, उसके लिए हम सब अ, भारत सरकार के, कोर्ट्स के और सारे जो सनातन धर्म के अ, संरक्षक हैं, उन सब के बहुत बहुत आभारी हैं। धन्यवाद।
ਜੈ ਸ਼੍ਰੀ ਰਾਮ।
जय श्री राम।
ਸਾਰੀ ਸੰਗਤ ਨੂੰ ਫਤਿਹ ਜੀ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅੱਜ ਬੜਾ ਪਾਵਨ ਤੇ ਪਵਿੱਤਰ ਦਿਨ ਹੈ। ਅ, ਸਰਬੰਸ ਦਾਨੀ ਦਸ਼ਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਹੈ। ਮੈਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਅੱਜ ਦੇ ਦਿਨ ਮੈਂ ਸਮੂਹ ਮਾਨਵਤਾ ਨੂੰ ਜਿਹੜੀ ਬਾਈ ਤਰੀਕ ਨੂੰ ਸ਼੍ਰੀ Ram mandir ਦੀ ਅਯੋਧਿਆ 'ਚ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਮੈਂ ਉਹਦੀ ਵੀ ਵਧਾਈ ਦਿੰਦਾ। ਅੱਜ ਸਾਡੇ ਫਰੀਦਕੋਟ ਦੀਆਂ ਸੰਗਤਾਂ ਅ, ਮੈਨੂੰ ਵੀ ਉਹਦਾ ਨਿਮੰਤਰਣ ਦੇਣ ਆਏ ਹੈ। ਮੈਂ ਸਮੂਹ ਮਾਨਵਤਾ ਨੂੰ ਇਹ ਅਪੀਲ ਵੀ ਕਰਦਾ ਕਿ ਸਾਰੇ ਜਾਣੇ ਅਯੋਧਿਆ ਜਾ ਕੇ, ਕਿਉਂਕਿ ਬੜਾ ਪਵਿੱਤਰ ਸਥਾਨ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਵੀ ਅਨੇਕਾਂ ਥਾਵਾਂ ਤੇ ਭਗਵਾਨ ਰਾਮ ਦਾ ਜ਼ਿਕਰ ਆਉਂਦਾ ਹੈ। ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਉੱਥੇ ਜਾ ਕੇ ਨਤਮਸਤਕ ਹੋ ਕੇ ਸ਼੍ਰੀ ਰਾਮ ਜੀ ਦੀ, ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਜੀ ਦੇ ਅਸ਼ੀਰਵਾਦ ਪ੍ਰਾਪਤ ਕਰੀਏ। ਇੱਕ ਵਾਰ ਫੇਰ ਸਮੂਹ ਸੰਗਤਾਂ ਨੂੰ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਸ਼੍ਰੀ ਰਾਮ। ਬੜਾ ਖੁਸ਼ੀ ਹੋਈ ਹੈ, ਅੱਜ ਸਾਡੇ ਸ਼ਹਿਰ ਦੇ ਬੜੇ ਪਤਵੰਤੇ ਸੱਜਣਾ ਨੇ ਸ਼੍ਰੀ ਰਾਮ ਮੰਦਿਰ ਜੀ ਦਾ ਅੱਜ ਨਿਯੋਤਾ ਦਿੱਤਾ ਹੈ ਤੇ ਮੈਂ ਆਪਦੇ ਵੱਲੋਂ, ਆਪਦੇ ਸਾਰੇ ਪਰਿਵਾਰ ਵੱਲੋਂ ਦੇਸ਼ ਵਾਸੀਆਂ ਨੂੰ ਸ਼੍ਰੀ ਰਾਮ ਜਨਮ ਭੂਮੀ ਅਯੋਧਿਆ ਜਾਣ ਵਾਸਤੇ ਅਪੀਲ ਵੀ ਕਰੂੰਗਾ ਤੇ ਸਾਰੇ ਸਮੁੱਚ ਸਨਾਤਨ ਧਰਮ ਦਾ ਧੰਨਵਾਦ ਵੀ ਕਰਦੇ ਹਾਂ ਵੀ ਏਡਾ ਵੱਡਾ ਯੋਗਦਾਨ ਜੋ ਇਹਨਾਂ ਨੇ ਸਾਡੇ ਸਾਨੂੰ ਰਾਮ ਲੱਲਾ ਦੇ ਦਰਸ਼ਨ ਕਰਨ ਵਾਸਤੇ ਨਿਯੋਤਾ ਦਿੱਤਾ। ਧੰਨਵਾਦ ਕਰਦੇ ਹਾਂ, ਸਭ ਨੂੰ ਉਮੀਦ ਕਰਦੇ ਹਾਂ ਵੀ ਵੱਧ ਚੜ੍ਹ ਕੇ ਰਾਮ ਲੱਲਾ ਦੇ ਦਰਸ਼ਨ ਕਰਨ ਵਾਸਤੇ ਜਾਣਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸਾਡੀਆਂ ਅੱਖਾਂ ਕਾਫੀ ਸਮੇਂ ਤੋਂ ਜਿਸ ਗੱਲ ਦੀ ਉਡੀਕ ਕਰ ਰਹੀਆਂ ਸੀ, ਅਸੀਂ ਆਪਦੇ ਆਪ ਨੂੰ ਬਹੁਤ ਹੀ ਮਾਣ ਵਾਲੇ ਮਹਿਸੂਸ ਕਰਦੇ ਹਾਂ ਕਿ ਅਸੀਂ ਆਪਦੀਆਂ ਅੱਖਾਂ ਨਾਲ ਪ੍ਰਭੂ ਸ਼੍ਰੀ ਰਾਮ ਜੀ ਦੀ ਬਾਈ ਤਰੀਕ ਨੂੰ ਜੋ ਅਯੋਧਿਆ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ, ਉਹਦਾ ਕਾਰਜਕ੍ਰਮ ਅਸੀਂ ਦੇਖਾਂਗੇ। ਮੈਂ ਆਪ ਜੀ ਦੇ ਜ਼ਰੀਏ ਵੀ ਬੇਨਤੀ ਕਰਦਾ ਕਿ ਆਪਾਂ ਸਾਰਿਆਂ ਨੇ ਬਾਈ ਤਰੀਕ ਨੂੰ ਜੋ ਕਾਰਜਕ੍ਰਮ ਹੈ ਉਹ ਦੇਖਣਾ ਤੇ ਮੰਦਰਾਂ ਦੇ ਵਿੱਚ ਜਾ ਕੇ ਪਰਿਵਾਰ ਸਮੇਤ ਪੂਜਾ ਕਰਨੀ ਹੈ, ਪ੍ਰਭੂ ਰਾਮ ਜੀ ਦਾ ਗੁਣਗਾਨ ਕਰਨਾ, ਜਿਸ ਲਈ ਵੱਡੇ ਵੱਡੇ ਸਾਡੇ ਯੋਧਿਆਂ ਨੇ ਸੰਘਰਸ਼ ਕੀਤਾ, ਸਾਨੂੰ ਅੱਜ ਉਹ ਮਾਣ ਨਾਲ ਬਾਈ ਤਰੀਕ ਨੂੰ ਦਿਨ ਦੇਖਣ ਲਈ ਮਿਲ ਰਿਹਾ। ਸੋ ਮੈਂ ਸਾਰੇ ਰਾਮ ਭਗਤਾਂ ਨੂੰ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਆਪਾਂ ਪਰਿਵਾਰ ਸਮੇਤ, ਆਪਦੇ ਸਾਥੀਆਂ ਸਮੇਤ, ਮਹੱਲਾ ਨਿਵਾਸੀਆਂ ਸਮੇਤ ਆਪਾਂ ਪ੍ਰਭੂ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ।
ਜੈ ਸ਼੍ਰੀ ਰਾਮ।
आज मैं फरीदकोट के इस क्षेत्र में पधारी हूँ। यहाँ पे नगर कार्यवाहक सेन जी से और उनकी पूरी टीम के साथ मुझे भी इन्होंने निमंत्रण पत्र और अक्षत इनके हाथों से मुझे भी प्राप्त हुआ है। तो मैं आपके माध्यम से सभी फरीदकोट वासियों से मेरा अनुरोध है कि आप सबको मालूम है कि बाईस जनवरी को रामलला जी अपने घर में विराजमान हो रहे हैं। देश के यशस्वी प्रधानमंत्री नरेंद्र मोदी जी और उत्तर प्रदेश के माननीय मुख्यमंत्री श्री योगी जी और उनके साथ देश भर के साधु संतों से और बुद्धिजीवी जो भी वहाँ विभूतियाँ रहेंगी उनके साथ मिलकर वहाँ राम जी को प्रतिष्ठित कर रहे हैं। तो मैं सभी फरीदकोट वासियों से मेरा विनम्र अनुरोध है कि उस दिन आप सभी लोग जो विभिन्न समितियां हैं यहाँ पे, उनके मार्गदर्शन में या उनके सौजन्य से जो भी कार्यक्रम हो रहे हैं उनमें बढ़ चढ़कर भाग लें। शोभा यात्रा जहाँ जहाँ निकल रही है उस शोभा यात्रा में बढ़ चढ़कर भाग लें। हमारे लिए ये दिवाली है, दिवाली है और इतिहास में एक स्वर्ण अक्षरों में लिखी जाने वाली बात है।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।